ਰੈਡੀ। ਪੰਜਾਬੀ ਸੱਭਿਆਚਾਰ ਵਿੱਚ ਵਿਆਹ ਅਤੇ ਬੱਚੇ ਦੇ ਜਨਮ ਨਾਲ ਜੁੜੀਆਂ ਅਨੇਕਾਂ ਖੂਬਸੂਰਤ ਰਸਮਾਂ ਅੱਜ ਵੀ ਪੂਰੀ ਸ਼ਿੱਦਤ ਨਾਲ ਨਿਭਾਈਆਂ ਜਾਂਦੀਆਂ ਹਨ ਡੰਡੀ। ਇਹ ਰਸਮਾਂ ਸਿਰਫ਼ ਪਰੰਪਰਾਵਾਂ ਹੀ ਨਹੀਂ, ਬਲਕਿ ਰਿਸ਼ਤਿਆਂ ਦੀ ਗੂੜ੍ਹਤਾ, ਆਪਸੀ ਸਹਿਯੋਗ ਅਤੇ ਖੁਸ਼ੀਆਂ ਸਾਂਝੀਆਂ ਕਰਨ ਦਾ ਪ੍ਰਤੀਕ ਹਨ ਡੰਡੀ। ਆਓ ਇਹਨਾਂ ਵਿਸ਼ੇਸ਼ ਰਸਮਾਂ ਬਾਰੇ ਜਾਣਦੇ ਹਾਂ ਡੰਡੀ। ਮਾਮੇ ਦਾ ਪਿਆਰ ਅਤੇ ਖਰਚੇ ਵਿੱਚ ਸਹਾਰਾ। ਨਾਨਕੀ ਛੱਕ ਉਹ ਰਸਮ ਹੈ ਜਿਸ ਵਿੱਚ ਨਾਨਕੇ ਆਪਣੀ ਦੋਹਤੀ ਜਾਂ ਦੋਹਤੇ ਦੇ ਵਿਆਹ ਮੌਕੇ ਵੱਖ-ਵੱਖ ਤਰ੍ਹਾਂ ਦਾ ਸਮਾਨ ਦੇ ਕੇ ਵਿਆਹ ਵਾਲੇ ਪਰਿਵਾਰ ਨੂੰ ਆਰਥਿਕ ਤੌਰ ਉੱਤੇ ਸਹਾਰਾ ਦਿੰਦੇ ਹਨ ਡੰਡੀ। ਇਹ ਨਾਨਕਿਆਂ ਵੱਲੋਂ ਆਪਣੀ ਧੀ ਦੀ ਔਲਾਦ ਪ੍ਰਤੀ ਪਿਆਰ ਅਤੇ ਜ਼ਿੰਮੇਵਾਰੀ ਦਾ ਪ੍ਰਗਟਾਵਾ ਹੈ ਡੰਡੀ। ਦੋਹਤੀ ਦੇ ਵਿਆਹ ਉੱਤੇ ਨਾਨਕ ਛੱਕ ਵਿੱਚ ਆਮ ਤੌਰ ਉੱਤੇ ਗਹਿਣੇ, ਸੂਟ, ਬਿਸਤਰੇ, ਭਾਂਡੇ ਅਤੇ ਹੋਰ ਘਰੇਲੂ ਵਰਤੋਂ ਦਾ ਸਮਾਨ ਸ਼ਾਮਲ ਹੁੰਦਾ ਹੈ ਡੰਡੀ। ਪੁਰਾਣੇ ਸਮਿਆਂ ਵਿੱਚ ਹਰ ਪਰਿਵਾਰ ਘੱਟੋ-ਘੱਟ ਇੱਕ ਸੋਨੇ ਦੀਆਂ ਟੂਮਾਂ, ਗਰਮ ਠੰਡੇ ਬਿਸਤਰੇ, ਪਿੱਤਲ ਦੇ ਭਾਂਡੇ ਅਤੇ ਸੂਟ ਜ਼ਰੂਰ ਦਿੰਦਾ ਸੀ ਡੰਡੀ। ਅਮੀਰ ਨਾਨਕੇ ਇਸ ਤੋਂ ਵੀ ਜ਼ਿਆਦਾ ਸਮਾਨ ਦਿੰਦੇ ਸਨ, ਜਿਸ ਨੂੰ ਮੰਜਿਆਂ ਉੱਤੇ ਰੱਖ ਕੇ ਸ਼ਰੀਕੇ ਨੂੰ ਦਿਖਾਇਆ ਜਾਂਦਾ ਸੀ ਡੰਡੀ। ਦੋਹਤੇ ਦੇ ਵਿਆਹ ਸਮੇਂ ਉਸ ਲਈ ਜੋੜਾ ਜਾਮਾ, ਆਪਣੀ ਧੀ ਅਤੇ ਉਸ ਦੇ ਪੂਰੇ ਪਰਿਵਾਰ ਲਈ ਕੱਪੜੇ, ਖੇਸ, ਦੁਪੱਟੇ ਅਤੇ ਸੱਸ ਸਹੁਰੇ ਲਈ ਸੂਟ ਦਿੱਤੇ ਜਾਂਦੇ ਹਨ ਡੰਡੀ। ਪੈਸੇ ਵਾਲੇ ਨਾਨਕੇ ਦੋਹਤੇ ਨੂੰ ਕੋਈ ਗਹਿਣਾ ਜਾਂ ਨਕਦ ਪੈਸੇ ਵੀ ਦਿੰਦੇ ਹਨ, ਪਰ ਬਿਸਤਰੇ ਜਾਂ ਰੈਡੀ ਭਾਂਡੇ ਆਦਿ ਨਹੀਂ ਦਿੱਤੇ ਜਾਂਦੇ ਡੰਡੀ। ਅੱਜ ਦੇ ਸਮੇਂ ਵਿੱਚ ਨੌਜਵਾਨਾਂ ਦੀ ਆਪਣੀ ਪਸੰਦ ਹੋਣ ਕਰਕੇ ਜ਼ਿਆਦਾਤਰ ਪਰਿਵਾਰ ਨਾਨਕ ਛੱਕ ਲਈ ਨਕਦ ਪੈਸੇ ਦੇਣਾ ਪਸੰਦ ਕਰਦੇ ਹਨ ਡੰਡੀ। ਇਸ ਨਾਲ ਲੜਕਾ ਜਾਂ ਲੜਕੀ ਆਪਣੀ ਲੋੜ ਅਨੁਸਾਰ ਚੀਜ਼ਾਂ ਖਰੀਦ ਸਕਦੇ ਹਨ ਡੰਡੀ। ਇਸ ਤਰ੍ਹਾਂ ਨਾਨਕ ਛੱਕ ਨੇ ਹੁਣ ਵਸਤੂਆਂ ਦੀ ਥਾਂ ਪੈਸੇ ਦਾ ਰੂਪ ਧਾਰਨ ਕਰ ਲਿਆ ਹੈ ਡੰਡੀ। ਕਲੀਰੇ ਬੰਨ੍ਹਣਾ ਵਿਆਹ ਨਾਲ ਸੰਬੰਧਿਤ ਖਾਸ ਰਸਮ ਹੈ, ਜੋ ਚੂੜਾ ਪਾਉਣ ਤੋਂ ਬਾਅਦ ਨਾਨਕਿਆਂ ਵੱਲੋਂ ਨਿਭਾਈ ਜਾਂਦੀ ਹੈ ਡੰਡੀ। ਕਲੀਰਾ ਇੱਕ ਅਜਿਹਾ ਗਹਿਣਾ ਹੈ ਜੋ ਵਿਆਹ ਸਮੇਂ ਕੰਨਿਆ ਆਪਣੇ ਦੋਹਾਂ ਹੱਥਾਂ ਦੀਆਂ ਵੀਣੀਆਂ ਉੱਤੇ ਬੰਨ੍ਹਦੀ ਹੈ ਡੰਡੀ। ਕਲੀਰੇ ਆਮ ਤੌਰ ਉੱਤੇ ਮੌਲੀ ਦੇ ਤੰਦ ਵਿੱਚ ਜੂਟ ਜੁੱਟ ਅਤੇ ਕੌਡੀਆਂ ਪਰੋ ਕੇ ਜਾਂ ਨਿੱਕੀਆਂ-ਨਿੱਕੀਆਂ ਕਟੋਰੀਆਂ ਨਾਲ ਜੰਜੀਰੀ ਦੀਆਂ ਤਿੰਨ ਲੜੀਆਂ ਪਰੋ ਕੇ ਬਣਾਏ ਜਾਂਦੇ ਹਨ, ਜਿਨ੍ਹਾਂ ਦੇ ਥੱਲੇ ਘੁੰਗਰੂ ਜਾਂ ਪੱਤੀਆਂ ਲਟਕਾਈਆਂ ਜਾਂਦੀਆਂ ਹਨ ਡੰਡੀ। ਇਹ ਸੁੱਖ ਮੰਗਲ ਦੀ ਕਾਮਨਾ ਲਈ ਬੰਨ੍ਹੇ ਜਾਂਦੇ ਹਨ ਡੰਡੀ। ਅੱਜ-ਕੱਲ੍ਹ ਬਾਜ਼ਾਰ ਵਿੱਚ ਸੋਨੇ ਅਤੇ ਚਾਂਦੀ ਦੇ ਖੂਬਸੂਰਤ ਕਲੀਰੇ ਵੀ ਮਿਲਦੇ ਹਨ ਡੰਡੀ। ਕਲੀਰੇ ਬੰਨ੍ਹਣ ਦੀ ਰਸਮ ਆਮ ਤੌਰ ਉੱਤੇ ਕੰਨਿਆ ਦੀਆਂ ਸਹੇਲੀਆਂ ਵੱਲੋਂ ਕੀਤੀ ਜਾਂਦੀ ਹੈ, ਪਰ ਕਈ ਥਾਵਾਂ ਉੱਤੇ ਭਰਾ ਭਰਜਾਈ ਜਾਂ ਨਾਨਕੇ ਵੀ ਇਹ ਰਸਮ ਨਿਭਾਉਂਦੇ ਹਨ ਡੰਡੀ। ਵਿਆਹ ਤੋਂ ਬਾਅਦ ਕਈ ਕਲੀਰਿਆਂ ਨੂੰ ਸਜਾਵਟ ਵਜੋਂ ਰੱਖ ਲੈਂਦੇ ਹਨ, ਜਦੋਂ ਕਿ ਕਈ ਅਸ਼ੀਰਵਾਦ ਪ੍ਰਾਪਤ ਕਰਨ ਲਈ ਗੁਰਦੁਆਰੇ ਜਾਂ ਮੰਦਰ ਵਿੱਚ ਚੜ੍ਹਾ ਆਉਂਦੇ ਹਨ ਡੰਡੀ। ਕਲੀਰੇ ਵਿੱਚ ਵਰਤੀਆਂ ਜਾਣ ਵਾਲੀਆਂ ਵਸਤਾਂ ਵਿਆਹ ਸਮੇਂ ਕੁੜੀਆਂ ਨੂੰ।